ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਕੋਲ ਨਾ ਔਲਾਦ ਨਹੀਂ ਹੁੰਦੀ, ਤਾਂ ਉਹ ਔਲਾਦ ਦੀ ਖਾਤਰ ਬਹੁਤ ਕੋਸ਼ਿਸ਼ ਕਰਦਾ, ਬਹੁਤ ਜਗ੍ਹਾ ਜਾਂਦਾ, ਬਹੁਤ ਪੰਡਤਾਂ ਨੂੰ ਪੁੱਛਦਾ ਤੇ ਬਹੁਤ ਮਤਲਬ ਕੋਸ਼ਿਸ਼ਾਂ ਕਰਦਾ, ਪਰ ਔਲਾਦ ਨਹੀਂ ਉਹਨੂੰ ਹੁੰਦੀ ਉਹਦੇ ਘਰ। ਤਾਂ ਕੋਈ ਕਹਿ ਦਿੰਦਾ ਵੀ ਇੱਕ ਇੱਧਰ ਆਪਣੇ ਕਹਿੰਦੇ ਵੀ ਇੱਕ ਮਸੀਤ ਬਣੀ ਹੋਈ ਆ, ਉਹ ਵੀ ਜੇ ਤੂੰ ਉਹ ਮੰਦਰ ਜਿਹਾ ਬਣਾਇਆ ਸੀ, ਵੀ ਜੇ ਤੂੰ ਉੱਥੇ ਦੇਖ ਲੈ ਪੂਜਾ ਕਰਕੇ, ਕਹਿੰਦੇ ਵੀ ਉੱਥੇ ਹੀ ਮਨ ਦੀ ਮੁਰਾਦ ਪੂਰੀ ਹੁੰਦੀ ਆ। ਤਾਂ ਰਾਜਾ ਕੁਛ ਦਿਨ ਲਈ ਉੱਥੇ ਮਤਲਬ ਪੂਜਾ ਕਰਨ ਲੱਗ ਗਿਆ ਉੱਥੇ ਮੰਦਰ 'ਚ। ਤਾਂ ਪੂਜਾ ਕਰੀ ਗਿਆ, ਕਰੀ ਗਿਆ, ਉੱਥੋਂ ਕਾਫੀ ਦਿਨਾਂ ਬਾਅਦ ਨਾ ਇੱਕ ਬਹੁਤ ਬੜਾ ਨਾਗ ਨਿਕਲਿਆ, ਮਣੀ ਵਾਲਾ ਸੱਪ। ਤੇ ਉਹ ਪੁੱਛਣ ਲੱਗ ਗਿਆ ਵੀ ਭਗਤਾ, ਵੀ ਤੂੰ ਮੇਰੀ ਇੰਨੀ ਸੇਵਾ ਕਰ ਰਿਹਾ, ਵੀ ਕਹਿੰਦਾ ਮੰਗ, ਕੀ ਮੰਗਦਾ? ਕਹਿੰਦਾ ਵੀ ਕੀ ਤਕਲੀਫ ਆ ਤੈਨੂੰ? ਕਹਿੰਦਾ ਜੀ ਦੇਖੋ ਵੀ ਮੈਂ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਘਰ ਔਲਾਦ ਨਹੀਂ ਹੈਗੀ, ਵੀ ਮੈਂ ਆਪਣੀ ਔਲਾਦ ਦੀ ਖਾਤਰ ਕਹਿੰਦਾ ਵੀ ਇੱਥੇ ਸੇਵਾ ਕਰਨ ਆਉਣਾ, ਵੀ ਕਹਿੰਦਾ ਵੀ ਮੈਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ। ਕਹਿੰਦਾ ਵੀ ਚਲੋ, ਸੱਪ ਨੇ ਕਿਹਾ ਵੀ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਵੀ ਆ ਇੱਕ ਸੱਪ ਕੀ ਕਰਦਾ, ਉਹਨੂੰ ਇੱਕ ਮਣੀ ਦੇ ਦਿੰਦਾ, ਕਹਿੰਦਾ ਵੀ ਇਹ ਜਾ ਕੇ ਆਪਣੀ ਪਤਨੀ ਨੂੰ ਦੇ ਦੀਂ। ਤਾਂ ਰਾਜਾ ਕੀ ਕਰਦਾ, ਉਹ ਮਣੀ ਲੈ ਕੇ ਉਸ ਤੋਂ ਜਾ ਕੇ ਆਪਣੀ ਪਤਨੀ ਨੂੰ ਦੇ ਦਿੰਦਾ। ਤਾਂ ਉਸ ਦੀ ਪਤਨੀ ਕੀ ਕਰਦੀ ਆ, ਕਹਿੰਦੀ ਉਹ ਕੋਈ ਕੰਮ ਕਰ ਰਹੀ ਹੁੰਦੀ ਆ, ਉਹ ਕਹਿ ਦਿੰਦੀ ਆ ਵੀ ਨਾਲ ਗੋਲੀਆਂ ਖੜੀਆਂ ਹੁੰਦੀਆਂ, ਉਹਨਾਂ ਨੂੰ ਕਹਿ ਦਿੰਦੀ ਆ ਵੀ ਲੈ ਤੁਸੀਂ ਫੜ ਲਓ ਤੇ ਇਹਨੂੰ ਅੰਦਰ ਰੱਖ ਦਿਓ। ਗੋਲੀਆਂ ਕੀ ਕਰਦੀਆਂ, ਉਹ ਮਣੀ ਲੈ ਕੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਹੈ ਇਹ, ਲੈ ਕੇ ਉਹ ਮਣੀ ਤੇ ਇੱਕ ਸੰਦੂਕ ਪਿਆ ਹੁੰਦਾ ਐਡਾ ਸਾਰਾ, ਉਹਦੇ ਵਿੱਚ ਧਰ ਦਿੰਦੀਆਂ, ਧਰ ਕੇ ਬੰਦ ਕਰ ਦਿੰਦੀ ਆ। ਦੂਜੀ ਗੋਲੀ ਕਹਿਣ ਲੱਗਦੀ ਵੀ ਇਹਨੂੰ ਸੰਦੂਕ ਨੂੰ ਇੱਥੇ ਨਾ ਰੱਖ, ਵੀ ਇਹਨੂੰ ਚੱਕ ਕੇ ਅੰਦਰ ਰੱਖਿਆ, ਵੀ ਅੱਗੇ ਉੱਪਰ ਰੱਖ ਦੇ ਸਾਈਡ 'ਚ। ਤਾਂ ਜਦੋਂ ਉਹ ਦੁਬਾਰਾ ਉਸ ਨੂੰ ਚੱਕਣ ਲੱਗਦੀ ਹੈ ਤਾਂ ਉਹ ਸੰਦੂਕ ਥੋੜਾ ਭਾਰੀ ਲੱਗਦਾ ਚੱਕਣ 'ਚ, ਪਹਿਲਾਂ ਖਾਲੀ ਹੁੰਦਾ, ਹਲਕਾ ਹੁੰਦਾ, ਤੇ ਜਦੋਂ ਚੱਕਦੇ ਆ ਤਾਂ ਉਹ ਭਾਰੀ ਲੱਗਦਾ। ਤਾਂ ਜਦੋਂ ਉਹ ਖੋਲ ਕੇ ਦੇਖਦੀ ਆ ਤਾਂ ਉਹਦੇ ਵਿੱਚ ਕੀ ਹੁੰਦਾ ਕਿ ਇੱਕ ਬੱਚਾ ਪਿਆ ਹੁੰਦਾ, ਲੜਕਾ ਛੋਟਾ ਜਿਹਾ, ਤੇ ਉਹ ਅੰਗੂਠਾ ਚੁੰਘ ਰਿਹਾ ਹੁੰਦਾ। ਤਾਂ ਜਦੋਂ ਉਹ ਰਾਣੀ ਨੂੰ ਦੱਸਦੀ ਆ, ਰਾਣੀ ਬੜੀ ਖੁਸ਼ ਹੁੰਦੀ ਆ। ਰਾਜੇ ਨੂੰ ਪਤਾ ਲੱਗ ਜਾਂਦਾ, ਤਾਂ ਉਹ ਆਪਣੇ ਘਰ 'ਚ ਬੱਚਾ ਹੋਣ ਦੀਆਂ, ਬੇਟਾ ਹੋਣ ਦੀਆਂ ਖੁਸ਼ੀਆਂ ਮਨਾਉਂਦੇ ਆ, ਲੱਡੂ ਵੰਡਦੇ ਆ ਸਾਰੇ, ਮਤਲਬ ਆਂਢ ਗੁਆਂਢ 'ਚ ਵਧਾਈਆਂ ਮਿਲਦੀਆਂ ਰਾਜੇ ਨੂੰ। ਤੇ ਹੌਲੀ ਹੌਲੀ ਜਿਹੜਾ ਉਹ ਲੜਕਾ ਹੁੰਦਾ ਵੱਡਾ ਹੋਈ ਜਾਂਦਾ, ਹੋਈ ਜਾਂਦਾ, ਤੇ ਉਹ ਪੜ੍ਹਦਾ ਪੜ੍ਹਦਾ ਬੜਾ ਹੋ ਜਾਂਦਾ, ਤਾਂ ਉਸ ਨੂੰ ਵੱਡੇ ਸਕੂਲ 'ਚ ਪਾ ਦਿੰਦੇ ਆ।
ਉਹ ਕੀ ਹੁੰਦਾ ਕਿ ਹੌਲੇ ਹੌਲੇ ਨਾ ਕੁਛ ਥੋੜਾ ਜਿਹਾ ਕਮਜ਼ੋਰ ਜਿਹਾ ਹੋਣਾ ਸ਼ੁਰੂ ਹੋ ਜਾਂਦਾ। ਤਾਂ ਰਾਣੀ ਹੁੰਦੀ ਹੈ ਜਿਹੜੀ, ਉਹ ਪੁੱਛਦੀ ਹੈ ਵੀ ਬੇਟਾ, ਵੀ ਤੈਨੂੰ ਕੀ ਤਕਲੀਫ ਹੈ, ਵੀ ਤੂੰ ਕਿਉਂ ਮਾੜਾ ਜਿਹਾ ਕਿਉਂ ਹੁੰਦਾ ਜਾ ਰਿਹਾ? ਕਹਿੰਦਾ ਜੀ ਜਿਹੜੀ ਮੇਰੀ ਟੀਚਰ ਆ ਨਾ, ਕਹਿੰਦਾ ਵੀ ਮੈਨੂੰ ਕੁੱਟਦੀ ਆ ਉਹ। ਤਾਂ ਉਹਨੂੰ ਪੜ੍ਹਾਉਣ ਵਾਲੀ ਤੀ ਜਿਹੜੀ ਵੀ, ਕਹਿੰਦਾ ਵੀ ਉਹ ਉਸ ਨੂੰ ਡਾਂਟਦੀ ਹੈ, ਕਹਿੰਦਾ ਮੈਨੂੰ ਵੀ ਮੈਂ ਤਾਂ ਮੈਨੂੰ ਕਹਿੰਦਾ ਵੀ ਥੋੜਾ ਜਿਹਾ ਹੋ ਰਿਹਾ ਵੀ ਗਮ ਜਿਹਾ ਰਹਿੰਦਾ ਕਹਿੰਦਾ। ਚੱਲ ਰਾਣੀ ਕਹਿਣ ਲੱਗੀ, ਕਹਿੰਦੀ ਵੀ ਉਸ ਨੂੰ ਐਂ ਕਹੀਂ ਵੀ ਤੂੰ ਮੇਰੀ ਮੰਗੇਤਰ ਆ। ਤਾਂ ਦੂਏ ਦਿਨ ਉਹ ਗਿਆ, ਤਾਂ ਜਦੋਂ ਮਾਰਨ ਲੱਗੀ ਤਾਂ ਉਹਨੇ ਮੁੰਡੇ ਨੇ ਹੀ ਕਹਿਤਾ, ਕਹਿੰਦਾ ਵੀ ਤੂੰ ਮੇਰੀ ਮੰਗੇਤਰ ਆ ਕਹਿੰਦਾ। ਤਾਂ ਉਹਨੂੰ ਗੁੱਸਾ ਆਇਆ, ਉਹਨੇ ਹੋਰ ਹੋਰ ਉਹਦੇ ਚਾਟੇ ਲਾਏ, ਤਾਂ ਉਹ ਵਾਪਸ ਆ ਗਿਆ ਘਰੇ। ਤਾਂ ਕੁੜੀ ਨੇ ਘਰੇ ਪੁੱਛਿਆ, ਕਹਿੰਦੀ ਵੀ ਕੀ, ਕਹਿੰਦੀ ਮੈਂ ਵੀ ਜਿਹੜਾ ਉਹ ਰਾਜੇ ਦਾ ਮੁੰਡਾ ਆਂਦਾ ਵੀ ਮੈਂ ਕੀ ਮੈਂ ਉਹਦੀ ਮੰਗੇਤਰ ਹਾਂ? ਤਾਂ ਉਹਦੇ ਘਰਦਿਆਂ ਨੇ ਵੀ ਕਹਿਤਾ ਵੀ ਹਾਂ, ਕਹਿੰਦੀ ਵੀ ਤੂੰ ਉਸਦੀ ਮੰਗੇਤਰ ਆ। ਚਲੋ ਉਹਨੇ ਵੀ ਮੰਨ ਲਿਆ ਵੀ ਹੋ ਸਕਦਾ ਵੀ ਚਲੋ ਕੋਈ ਗੱਲ ਨਹੀਂ, ਰਾਜੇ ਦਾ ਬੇਟਾ, ਚਲੋ ਮੈਂ ਮੰਗੇਤਰ ਹਾਂ ਉਸਦੀ। ਤਾਂ ਉਹਨੇ ਦੂਜੇ ਦਿਨ ਉਸਨੂੰ ਲੜਕੇ ਨੂੰ ਬੁਲਾਇਆ, ਕਹਿੰਦੀ ਵੀ ਐਵੇਂ ਕਰ ਵੀ ਜੇ ਮੈਂ ਤੇਰੀ ਮੰਗੇਤਰ ਆ ਨਾ, ਤੂੰ ਐਂ ਕਰ ਵੀ ਦੋ ਘੋੜੇ ਤੇ ਦੋ ਰਫਲਾਂ ਲੈ ਕੇ ਮੇਰੇ ਪਿਤਾ ਜੀ ਦਾ ਇੱਧਰ ਬਾਗ ਆ, ਵੀ ਉੱਥੇ ਆ ਜੀ। ਤਾਂ ਉਹ ਮੁੰਡਾ ਕੀ ਕਰਦਾ, ਦੋ ਘੋੜੇ ਤੇ ਰਫਲਾਂ ਲੈ ਕੇ ਉਹ ਬਾਗ 'ਚ ਚਲਾ ਜਾਂਦਾ। ਤੇ ਉਹ ਲੜਕੀ ਹੁੰਦੀ ਹੈ ਜਿਹੜੀ, ਉਹ ਵੀ ਆਪਣੀਆਂ ਸਹੇਲੀਆਂ ਨਾਲ ਬਾਗ 'ਚ ਆ ਜਾਂਦੀ ਆ। ਜਦ ਉਸ ਨੂੰ ਦੂਰੋਂ ਆਂਦਾ ਦਿਖਦਾ ਉਹ ਘੋੜਿਆਂ ਨਾਲ ਮੁੰਡਾ, ਤਾਂ ਉਹ ਆਪਣੀਆਂ ਸਹੇਲੀਆਂ ਨੂੰ ਕਹਿ ਦਿੰਦੇ ਆ ਵੀ ਤੁਸੀਂ ਜਾਓ, ਵੀ ਮੇਰਾ ਜਿਹੜਾ ਮੰਗੇਤਰ ਆ ਵੀ ਉਹ ਇੰਨਾ ਸੋਹਣਾ ਵੀ ਤੁਹਾਡੇ ਚੋਂ ਕੋਈ ਨਜ਼ਰ ਨਾ ਲਾ ਦੇ, ਵੀ ਇਸ ਕਰਕੇ ਵੀ ਤੁਸੀਂ ਵਾਪਸ ਚਲੇ ਜਾਓ। ਤਾਂ ਉਹ ਕੁੜੀਆਂ ਹੁੰਦੀਆਂ ਜਿਹੜੀਆਂ ਉਸਦੀਆਂ ਸਹੇਲੀਆਂ, ਉਹ ਵਾਪਸ ਚਲੀਆਂ ਜਾਂਦੀਆਂ। ਤਾਂ ਉਹ ਇੱਕ ਘੋੜੇ ਤੇ ਆਪ ਸਵਾਰ ਹੋ ਜਾਂਦੀ ਆ, ਦੂਜੇ ਤੇ ਉਹ ਮੁੰਡਾ, ਤੇ ਬਾਗ ਦੀ ਸੈਰ ਕਰਦੇ ਆ, ਚਲਦੇ ਚਲਦੇ ਅੱਗੇ ਲੰਘ ਜਾਂਦੇ ਆ, ਜਾਈ ਜਾਂਦੇ ਆ, ਰਸਤਾ ਜਾਈ ਜਾਂਦੇ ਆ, ਤਾਂ ਅੱਗੇ ਉਹਨਾਂ ਨੂੰ ਰਾਤ ਪੈ ਜਾਂਦੀ ਆ। ਉਹ ਸੋਚਦੇ ਵੀ ਚਲੋ ਆਪਾਂ ਕਿਤੇ ਮਤਲਬ ਰਿਹਾਇਸ਼ ਕਰਦੇ, ਵੀ ਦੇਖਦੇ ਆ ਵੀ ਕਿਤੇ ਰਹਿੰਦੇ ਆ, ਰਾਤ ਕੱਟਦੇ ਆ। ਤਾਂ ਜਿਹੜੇ ਘਰ ਵਿੱਚ ਉਹ ਰਾਤ ਕੱਟਣ ਲੱਗਦੇ ਆ, ਤਾਂ ਉਹ ਘਰ ਪਤਾ ਉਹ ਘਰ ਇੱਕ ਡੈਣ ਦਾ ਘਰ ਹੁੰਦਾ। ਪਰ ਡੈਣ ਹੁੰਦੀ ਆ ਜਿਹੜੀ, ਉਹ ਘਰ 'ਚ ਨਹੀਂ ਹੁੰਦੀ। ਜਿਹੜੀ ਡੈਣ ਦੀ ਮਤਲਬ ਨੂੰਹ ਹੁੰਦੀ ਆ, ਉਹ ਘਰ 'ਚ ਹੁੰਦੀ ਆ। ਉਹ ਪਹਿਲਾਂ ਤਾਂ ਦੇਖ ਕੇ ਉਹਨਾਂ ਨੂੰ ਹੱਸਦੀ ਆ ਤੇ ਫਿਰ ਉਹਨਾਂ ਨੂੰ ਦੇਖ ਕੇ ਉਹ ਰੋਣ ਲੱਗ ਜਾਂਦੀ ਆ। ਤੇ ਉਹ ਲੜਕਾ ਪੁੱਛਦਾ ਵੀ ਇਹ ਵਜ੍ਹਾ ਕੀ ਹੈ ਵੀ ਪਹਿਲਾਂ ਤਾਂ ਤੂੰ ਸਾਨੂੰ ਦੇਖ ਕੇ ਹੱਸੀ, ਫਿਰ ਕਹਿੰਦਾ ਤੂੰ ਸਾਨੂੰ ਦੇਖ ਕੇ ਰੋਣ ਲੱਗ ਗਈ। ਕਹਿੰਦੀ ਵੀ ਗੱਲ ਐ ਆ ਵੀ ਹੱਸੀ ਤਾਂ ਮੈਂ ਤੁਹਾਨੂੰ ਤਾਂ ਵੀ ਤੁਸੀਂ ਇੰਨੇ ਸੋਹਣੇ ਨੌਜਵਾਨ ਤੇ ਇੰਨੀ ਸੋਹਣੀ ਕੁੜੀ ਇਹ, ਤੇ ਰੋਈ ਕਹਿੰਦੀ ਮੈਂ ਤਾਂ ਵੀ ਜੇ ਮੇਰੀ ਸੱਸ ਆ ਗਈ, ਵੀ ਉਹ ਡੈਣ ਆ, ਵੀ ਉਹਨੇ ਤੁਹਾਨੂੰ ਖਾ ਜਾਣਾ। ਕਹਿੰਦੇ ਅੱਛਾ। ਚਲੋ ਗੱਲਾਂ ਕਰ ਰਹੇ ਆ, ਇੰਨੇ ਨੂੰ ਉਹ ਡੈਣ ਉੱਥੇ ਆ ਜਾਂਦੀ ਆ। ਤਾਂ ਉਹ ਡੈਣ ਆ ਕੇ ਉਹਨਾਂ ਨੂੰ ਮਤਲਬ ਗੱਲਾਂ ਕਰਨ ਲੱਗ ਜਾਂਦੇ, ਉਹਨਾਂ ਨੂੰ ਆਪਣੀਆਂ ਗੱਲਾਂ 'ਚ ਕਰਨ ਲੱਗ ਜਾਂਦੇ ਆ ਵੀ ਜੇ ਇਹ ਰਾਤ ਇੱਥੇ ਰਹਿਣ। ਤਾਂ ਉਹ ਜਿਹੜੀ ਉਹਦੀ ਨੂੰਹ ਹੁੰਦੀ ਆ, ਉਹ ਇਸ਼ਾਰਾ ਕਰ ਦਿੰਦੇ ਆ ਵੀ ਤੁਸੀਂ ਲੰਘ ਜਾਓ, ਵੀ ਇੱਥੇ ਰਹੀਓ ਨਾ। ਤਾਂ ਉਹ ਉੱਥੋਂ ਲੰਘ ਜਾਂਦੇ ਆ। ਤਾਂ ਜਿਹੜੀ ਡੈਣ ਆ, ਉਹ ਆਪਣੇ ਮਤਲਬ ਨੂੰਹ ਨੂੰ ਗਾਲਾਂ ਕੱਢਦੀ ਆ, ਕਹਿੰਦੀ ਵੀ ਮਸੋਂ ਕੋਈ ਆਇਆ ਸੀ ਮੇਰਾ ਸ਼ਿਕਾਰ, ਤਾਂ ਕਹਿੰਦੀ ਇਹਨੇ ਭਜਾ ਤਿਆ। ਬੜੀਆਂ ਆਪਸ ਚ ਸੱਸ ਨੂੰਹ ਲੜੀ ਜਾਂਦੀਆਂ। ਤਾਂ ਫਿਰ ਜਿਹੜੇ ਉਹਦੇ ਡੈਣ ਦੇ ਮੁੰਡੇ ਹੁੰਦੇ ਆ, ਉਹ ਵੀ ਆ ਜਾਂਦੇ ਆ ਘਰੇ। ਉਹ ਕਹਿੰਦੇ ਵੀ ਕਾਹਦੇ ਪਿੱਛੇ ਲੜ ਰਹੇ ਹੋ ਤੁਸੀਂ? ਕਹਿੰਦੀ ਵੀ ਮਸਾਂ ਕੋਈ ਸ਼ਿਕਾਰ ਆਇਆ ਸੀ ਤੇ ਕਹਿੰਦੀ ਇਹਨੇ ਭਜਾ ਤਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ ਮਾਤਾ, ਵੀ ਅਸੀਂ ਤਾਂ ਹੁਣ ਫੜ ਲਿਆ ਨੇ ਉਹਨਾਂ ਨੂੰ। ਤਾਂ ਉਹ ਚਾਰੇ ਉਹਨਾਂ ਦੇ ਮਗਰ ਚਲੇ ਗਏ ਉਹਨੂੰ ਫੜਨ ਵਾਸਤੇ। ਅੱਗੇ ਉਹਨਾਂ ਕੋਲ ਵੀ ਬੰਦੂਕਾਂ ਸੀ। ਜਦੋਂ ਨਾ ਉਹਨਾਂ ਨੇ ਚਾਰਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰੀ, ਤਾਂ ਉਹਨਾਂ ਕੋਲ ਬੰਦੂਕਾਂ ਸੀ, ਉਹਨਾਂ ਨੇ ਦੂਰੋਂ ਹੀ ਨਿਸ਼ਾਨੇ ਮਾਰ ਕੇ ਮਾਰਤੇ ਉਹ। ਚੱਲ ਪਤਾ ਲੱਗਿਆ ਕਿ ਡੈਣ ਨੂੰ ਪਤਾ ਲੱਗਿਆ ਵੀ ਮੁੰਡੇ ਉਹਨਾਂ ਨੇ ਤਾਂ ਮਾਰਤੇ। ਤਾਂ ਡੈਣ ਨੇ ਜਿਹੜਾ ਉਹਦਾ ਘਰ ਵਾਲਾ ਸੀਗਾ, ਫਿਰ ਉਹਨੂੰ ਕਿਹਾ, ਉਹ ਕਹਿੰਦਾ ਵੀ ਮੈਂ ਜਾਣਾ, ਕਹਿੰਦਾ ਬਦਲਾ ਲਊਂਗਾ ਕਹਿੰਦਾ। ਚੱਲ ਜਦੋਂ ਉਹ ਜਾਂਦਾ ਤਾਂ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਤੁਸੀਂ ਵੀ ਨੌਕਰ ਰੱਖ ਲਓ, ਵੀ ਮੈਂ ਤੁਹਾਡੇ ਘੋੜਿਆਂ ਨੂੰ ਕੱਖ ਕੁੱਖ ਪਾ ਦਿਆ ਕਰੂੰਗਾ। ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਵੀ ਤੂੰ ਸਾਡੇ ਨਾਲ ਰਹਿ, ਵੀ ਸਾਡੇ ਘੋੜੇ ਆ, ਇਹਨਾਂ ਨੂੰ ਘਾਹ ਫੂਸ ਪਾ ਦਿਆ ਕਰੀਂ। ਕਹਿੰਦੇ ਠੀਕ ਆ। ਉਹ ਨਾਲ ਰਿਹਾ ਕਰੇ। ਤੇ ਇੱਕ ਦਿਨ ਕੀ ਹੋਇਆ, ਜਿਹੜੀ ਕੁੜੀ ਆ ਉਹ ਥੋੜਾ ਦੂਰ ਸੀ ਤੇ ਉਹਨੇ ਅੱਖ ਬਚਾ ਕੇ ਬੁੜੇ ਨੇ ਕੀ ਕਰਿਆ, ਜਿਹੜਾ ਉਹ ਮੁੰਡਾ ਸੀ ਨਾ, ਉਹਦੇ ਟੋਟੇ ਟੋਟੇ ਕਰਤੇ, ਉਹਨੂੰ ਮਾਰ ਕੇ ਨਾ ਇੱਕ ਮਤਲਬ ਕੱਪੜੇ 'ਚ ਬੰਨ੍ਹ ਕੇ ਉੱਥੇ ਧਰਤਾ। ਤਾਂ ਕੁੜੀ ਆਈ, ਉਹ ਕਹਿਣ ਲੱਗੀ ਵੀ ਚਲੋ ਚੱਲੀਏ, ਵੀ ਬੁਲਾਓ ਮੇਰੇ ਪਤੀ ਨੂੰ, ਕਿੱਥੇ ਆ ਉਹ? ਤਾਂ ਬੁੜੇ ਨੇ ਦੱਸਤਾ, ਕਹਿੰਦਾ ਵੀ ਇਹ ਤਾਂ ਕਹਿੰਦਾ ਮੈਨੇ ਮਾਰਤਾ। ਤਾਂ ਅੰਦਰੋਂ ਅੰਦਰ ਹੀ ਉਹ ਬਹੁਤ ਰੋਈ, ਪਰ ਉਸਨੇ ਆਪਣਾ ਰੋਣਾ ਬੰਦ ਰੱਖਿਆ। ਚਲੋ ਕਹਿੰਦੀ ਵੀ ਠੀਕ ਆ, ਆਪਾਂ ਚੱਲਦੇ ਹਾਂ। ਚਲੋ ਜਦੋਂ ਉਹ ਦੋਏ ਅੱਗੇ ਜਾ ਰਹੇ ਸੀ ਨਾ, ਤਾਂ ਜਾਂਦੇ ਜਾਂਦੇ ਉਹ ਗੱਲਾਂ ਕਰ ਰਹੀ, ਕਹਿੰਦੀ ਵੀ ਮੇਰਾ ਪਤੀ ਹੈ ਜਿਹੜਾ ਵੀ ਇੰਨਾ ਮਤਲਬ ਨਿਸ਼ਾਨਚੀ ਸੀ, ਉਹ ਜਾਂਦੇ ਪੰਛੀ ਦਾ ਨਿਸ਼ਾਨਾ ਲਗਾ ਦਿੰਦਾ ਸੀ।
ਉਹ ਬੁੜਾ ਕਹਿਣ ਲੱਗਾ, ਕਹਿੰਦਾ ਵੀ ਪੰਛੀ ਨੂੰ ਤਾਂ ਮੈਂ ਮਾਰ ਦਿੰਦਾ। ਕਹਿੰਦਾ ਜਦੋਂ ਉਹ ਉੱਪਰ ਮੂੰਹ ਕਰਕੇ ਨਿਸ਼ਾਨਾ ਲਾਉਣ ਲੱਗਿਆ ਪੰਛੀ ਦੇ, ਤਾਂ ਉਹ ਕੁੜੀ ਨੇ ਨਾਲ ਦੀ ਨਾਲ ਉਹਦੇ ਗੋਲੀ ਮਾਰੀ ਤੇ ਉਹਨੂੰ ਉੱਥੇ ਹੀ ਮਾਰਤਾ। ਉੱਥੇ ਹੀ ਮਾਰ ਕੇ ਉਹਨੂੰ ਫਟਾਫਟ ਵਾਪਸ ਆਈ ਉੱਥੇ ਜਿੱਥੇ ਉਹ ਮੁੰਡਾ ਪਿਆ ਸੀ ਮਾਰਿਆ ਉਹਦਾ। ਉੱਥੇ ਆ ਕੇ ਜਿੱਥੇ ਉਹ ਮੁੰਡਾ ਮਾਰਿਆ ਹੋਇਆ ਸੀ, ਆ ਕੇ ਬੜਾ ਰੋਣ ਲੱਗ ਰਹੀ, ਉੱਚੀ ਉੱਚੀ ਰੋਣ ਲੱਗ ਰਹੀ, ਬੜੇ ਕੀਰਨੇ ਪਾ ਰਹੀ ਸੀ। ਤਾਂ ਕੀ ਹੁੰਦਾ, ਉੱਪਰੋਂ ਭਗਵਾਨ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਲੰਘ ਰਹੇ ਸੀ, ਉਡੇ ਜਾ ਰਹੇ ਸੀ, ਤੇ ਪਾਰਵਤੀ ਕਹਿਣ ਲੱਗੀ ਵੀ ਪਤੀ ਜੀ, ਵੀ ਮੈਨੂੰ ਕੋਈ ਕਿਸੇ ਰੋਣ ਦੀ ਆਵਾਜ਼ ਆ ਰਹੀ ਹੈ। ਕਹਿੰਦੀ ਚਲੋ, ਸ਼ਿਵ ਮਹਾਰਾਜ ਨੇ ਕਿਹਾ, ਕਹਿੰਦਾ ਵੀ ਪਾਰਵਤੀ, ਇਹ ਦੁਨੀਆਦਾਰੀ ਹੈ, ਵੀ ਕੋਈ ਹੱਸਦਾ ਕੋਈ ਰੋਂਦਾ, ਵੀ ਤਾਂ ਹੀ ਚੱਲੀ ਜਾਂਦਾ। ਕਹਿੰਦੀ ਨਹੀਂ, ਮੈਂ ਤਾਂ ਕਹਿੰਦੀ ਨੀਚੇ ਜਾਊਂ, ਮੈਂ ਦੇਖ ਕੇ ਆਊਂ ਉਹਨੂੰ ਕੌਣ ਆ। ਚਲੋ ਪਾਰਵਤੀ ਸ਼ਿਵ ਮਹਾਰਾਜ ਨੂੰ ਲੈ ਕੇ ਉਹਨਾਂ ਕੋਲ ਆ ਗਈ। ਤਾਂ ਸ਼ਿਵ ਮਹਾਰਾਜ ਨੇ ਕੀ ਕਰਾ, ਜਲ ਦਾ ਛਿੱਟਾ ਮਾਰਿਆ, ਉਹਨੂੰ ਲੜਕੇ ਨੂੰ ਜਿਉਂਦਾ ਕਰਤਾ। ਉਹ ਰਾਮ ਰਾਮ ਕਰਦਾ ਬੈਠ ਗਿਆ। ਬੈਠਿਆ ਹੋਇਆ ਤਾਂ ਕੁੜੀ ਨੇ ਉਹਨਾਂ ਦੇ ਚਰਨ ਫੜੇ ਤੇ ਉਹਨਾਂ ਦੇ ਬਹੁਤ ਧੰਨਵਾਦ ਕਰਿਆ ਵੀ ਬਾਬਾ ਜੀ, ਤੁਸੀਂ ਵਧੀਆ ਵੀ ਮੇਰਾ ਪਤੀ ਬਚਾਤਾ। ਤਾਂ ਉਹਨੂੰ ਐਂ ਲੱਗਿਆ ਵੀ ਜਿਵੇਂ ਉਹ ਕਈ ਦਿਨਾਂ ਤੋਂ ਸੁੱਤਾ ਪਿਆ ਉੱਠਿਆ ਹੋਵੇ। ਤਾਂ ਉਹ ਘਰ ਵਾਲੀ ਉਹਦੀ ਕਹਿਣ ਲੱਗੀ ਵੀ ਤੂੰ ਸੁੱਤਾ ਪਿਆ ਨਹੀਂ ਉੱਠਿਆ, ਵੀ ਤੈਨੂੰ ਤਾਂ ਉਹ ਬੁੱਢਾ ਮਾਰ ਕੇ ਚਲਾ ਗਿਆ ਸੀ। ਕਹਿੰਦਾ ਠੀਕ ਆ, ਚੱਲ ਕੋਈ ਗੱਲ ਨਹੀਂ। ਕਹਿੰਦਾ ਜਦੋਂ ਫੇਰ ਉਹ ਅੱਗੇ ਜਾ ਰਹੇ ਹੁੰਨੇ ਆ, ਤੁਰ ਪੈਂਦੇ ਆ ਉੱਥੋਂ ਅੱਗੇ, ਤਾਂ ਉਹਨਾਂ ਨੂੰ ਰਾਤ ਪੈ ਜਾਂਦੀ ਆ। ਉੱਥੇ ਨਾ ਇੱਕ ਝੁੱਗੀਆਂ ਝੋਪੜੀਆਂ ਦੀਆਂ ਵਾਲੇ ਲੋਕ ਰਹਿੰਦੇ ਹੁੰਦੇ ਆ। ਉਹਨਾਂ ਦੀ ਇੱਕ ਲੜਕੀ ਹੁੰਦੀ ਆ ਬਹੁਤ ਸੋਹਣੀ, ਤੇ ਉਹ ਉਸ ਤੇ ਮੋਹਿਤ ਹੋ ਜਾਂਦੀ ਹੈ ਲੜਕੇ ਤੇ। ਉਸ ਤੇ ਦੇਖ ਕੇ ਉਹਨੂੰ ਐ ਹੁੰਦਾ ਵੀ ਜੇ ਮੇਰੇ ਨਾਲ ਵਿਆਹ ਕਰਾਵੇ। ਤਾਂ ਉਹ ਉਹਨਾਂ ਦੋਨਾਂ ਨੂੰ ਆਪਸ ਵਿੱਚ ਪਾੜਨਾ ਚਾਹੁੰਦੀ ਆ। ਤਾਂ ਉਹ ਕੁੜੀ ਨੂੰ ਐ ਸਿਖਾ ਦਿੰਦੀ ਆ, ਕਹਿੰਦੀ ਵੀ ਤੈਂ ਕਦੇ, ਕਹਿੰਦੀ ਜਿਹਦੇ ਨਾਲ ਤੂੰ ਰਹਿੰਦੀ ਆ, ਕਹਿੰਦੀ ਵੀ ਤੈਂ ਕਦੇ ਇਹਦੀ ਜਾਤ ਪੁੱਛੀ ਹੈ ਵੀ ਕੌਣ ਆ? ਕਹਿੰਦੀ ਨਾ। ਕਹਿੰਦੀ ਅੱਜ ਜਦੋਂ ਰੋਟੀ ਖਾਵੇਂਗੀ ਨਾ ਰਾਤ ਨੂੰ, ਵੀ ਇਸਨੂੰ ਐਂ ਪੁੱਛੀ ਵੀ ਤੇਰੀ ਜਾਤ ਕੀ ਆ ਮੁੰਡੇ ਨੂੰ। ਚਲ ਜਦੋਂ ਸ਼ਾਮ ਨੂੰ ਰੋਟੀ ਖਾਣ ਲੱਗੇ ਤਾਂ ਉਹ ਲੜਕੀ ਪੁੱਛਣ ਲੱਗੀ, ਕਹਿੰਦੀ ਵੀ ਪਤੀ ਪਰਮੇਸ਼ਵਰ ਜੀ, ਮੈਨੂੰ ਐਂ ਦੱਸੋ ਵੀ ਤੁਹਾਡੀ ਜਾਤ ਕੀ ਆ? ਕਹਿੰਦਾ ਭਗਵਾਨ ਨੇ ਤਾਂ ਕੀ ਜਾਤ ਤੋਂ ਲੈਣਾ, ਬਸ ਚੁੱਪ ਕਰਕੇ ਰੋਟੀ ਖਾ ਤੇ ਸੌਂ ਜਾ। ਉਹਨੇ ਦੱਸਿਆ ਨਹੀਂ। ਸਵੇਰ ਹੋਈ ਤਾਂ ਉਹ ਲੜਕੀ ਨੇ, ਜਿਹੜੀ ਝੁੱਗੀਆਂ ਝੋਪੜੀਆਂ ਵਾਲਿਆਂ ਦੀ ਲੜਕੀ ਸੀ, ਉਹਨੇ ਪੁੱਛਿਆ, ਕਹਿੰਦੀ ਵੀ ਪਤਾ ਲੱਗਿਆ ਵੀ ਇਹਦੀ ਜਾਤ ਕੀ ਆ? ਕਹਿੰਦੀ ਨਾ।
ਚਲੋ ਫਿਰ ਉਹਨਾਂ ਦਾ ਜਾਣ ਦਾ ਸਮਾਂ ਹੋ ਗਿਆ। ਕਹਿੰਦੀ ਵੀ ਤਾਂ ਜਾਈਂ ਜੇ ਇਹ ਆਪਣੀ ਜਾਤ ਦੱਸੂਗਾ। ਕਹਿੰਦੀ ਠੀਕ ਆ। ਚੱਲ ਉਹ ਲੜਕਾ ਕਹਿੰਦਾ ਵੀ ਚੱਲ ਚੱਲੀਏ। ਕਹਿੰਦੀ ਮੈਂ ਤਾਂ ਤਾਂ ਜਾਊਂਗੀ ਵੀ ਜੇ ਤੂੰ ਆਪਣੀ ਜਾਤ ਦੱਸੇਂਗਾ ਵੀ ਤੇਰੀ ਜਾਤ ਕੀ ਆ। ਉਹ ਕਹਿੰਦਾ ਭਗਵਾਨ ਨੇ ਵੀ ਤੈਂ ਕੀ ਕਰਨਾ, ਵੀ ਚੁੱਪ ਕਰਕੇ ਚੱਲ। ਮੰਨੀ ਨਹੀਂ। ਤਾਂ ਉਹ ਇੱਕ ਟੋਬੇ ਕਿਨਾਰੇ ਚਲਿਆ ਗਿਆ ਤੇ ਟੋਬੇ 'ਚ ਵੜ ਕੇ ਕਹਿਣ ਲੱਗਿਆ ਵੀ ਵੀ ਦੇਖ ਲੈ ਮੇਰੇ ਗਿੱਟੇ ਗਿੱਟੇ ਪਾਣੀ, ਕਹਿੰਦਾ ਵੀ ਘਰ ਚੱਲ ਰਾਣੀ। ਕਹਿੰਦੀ ਨਹੀਂ, ਕਹਿੰਦੀ ਵੀ ਮੈਂ ਮੈਨੂੰ ਜਾਤ ਦੱਸ ਪਹਿਲਾਂ ਤੇਰੀ ਕੀ ਆ। ਫਿਰ ਕਹਿੰਦਾ ਵੀ ਗੋਡੇ ਗੋਡੇ ਪਾਣੀ, ਕਹਿੰਦਾ ਵੀ ਘਰ ਚੱਲ ਰਾਣੀ। ਕਹਿੰਦੀ ਨਾ। ਫਿਰ ਲੱਕ ਲੱਕ ਪਾਣੀ ਆ ਗਿਆ, ਗਲ ਗਲ ਪਾਣੀ ਆ ਗਿਆ, ਤਾਂ ਉਹ ਮੰਨੀ ਨਾ। ਤਾਂ ਜਦੋਂ ਨਾ ਮੰਨੀ ਤਾਂ ਉਹ ਇੱਕ ਬਹੁਤ ਤਕੜਾ ਫਨੀਅਰ ਨਾਗ ਬਣ ਗਿਆ। ਫਨੀਅਰ ਨਾਗ ਬਣ ਕੇ ਉਹ ਪਾਣੀ 'ਚ ਡੁਬਕੀ ਮਾਰੀ ਤੇ ਪਾਣੀ 'ਚ ਅਲੋਪ ਹੋ ਗਿਆ। ਧੰਨਵਾਦ।